ਵੱਡਾ ਕਾਰਨ ਧੁੰਦ ਬਹੁਤ ਜ਼ਿਆਦਾ ਸੰਘਣੀ ਸੀਗੀ। ਦੂਜਾ ਜਿਹੜਾ ਟਰੱਕ ਡਰਾਈਵਰ ਆ, ਉਹ ਓਵਰ ਸਪੀਡ ਸੀ। ਇਹਦੇ ਵਿੱਚ ਚਾਰ ਬੰਦੇ ਜਿਹੜੇ ਆ ਪੁਲਿਸ ਮੁਲਾਜ਼ਮ ਸੀਗੇ, ਉਹ ਆਪਣੇ ਹਾਈ ਕੋਰਟ ਦੇ ਵਿੱਚ ਆਪਣੀ ਤਰੀਕ ਤੇ ਜਾ ਰਹੇ ਸੀ। ਜਿਹੜੇ ਚਾਰ ਪੁਲਿਸ ਮੁਲਾਜ਼ਮ ਨੇ, ਉਹ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਭਰਤੀ ਕਰਵਾ ਕੇ ਆਏ ਹਾਂ।
ਰਾਜਪੁਰਾ ਪਟਿਆਲਾ ਰੋਡ ਤੇ ਸਥਿਤ ਧਰੇੜੀ ਜੱਟਾਂ ਕੋਲ ਟੋਲ ਪਲਾਜ਼ੇ ਤੇ ਧੁੰਦ ਦੇ ਕਾਰਨ ਹੋਇਆ ਵੱਡਾ ਹਾਦਸਾ, ਜਿਸ ਵਿੱਚ ਅੱਧੀ ਦਰਜਨ ਦੇ ਵਾਹਨ ਆਪਸ ਵਿੱਚ ਟਕਰਾਏ ਤੇ ਜਿੱਥੇ ਰਾਹਗੀਰਾਂ ਨੇ ਦੱਸਿਆ ਕਿ ਇੱਕ ਗੱਡੀ ਵਿੱਚ ਚਾਰ ਪੁਲਿਸ ਮੁਲਾਜ਼ਮ ਜੋ ਕਿ ਕੋਰਟ ਵਿੱਚ ਪੇਸ਼ੀ ਤੇ ਜਾ ਰਹੇ ਸੀ, ਉਹ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਮੇਰਾ ਨਾਮ ਨਵਸੰਗੀਤ ਸਿੰਘ ਹੈ ਜੀ।
ਜੀ, ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਹੈ?
ਐਕਸੀਡੈਂਟ ਤਕਰੀਬਨ ਸਵੇਰੇ 8 ਵਜੇ ਦੇ ਦਰਮਿਆਨ ਹੋਇਆ। ਵੱਡਾ ਕਾਰਨ ਧੁੰਦ ਬਹੁਤ ਜ਼ਿਆਦਾ ਸੰਘਣੀ ਸੀਗੀ। ਦੂਜਾ ਜਿਹੜਾ ਟਰੱਕ ਡਰਾਈਵਰ ਆ, ਉਹ ਓਵਰ ਸਪੀਡ ਸੀ।
ਜੀ, ਕਿੰਨੇ ਜ਼ਖਮੀ ਹੋਏ ਨੇ?
ਇਹਦੇ ਵਿੱਚ ਚਾਰ ਬੰਦੇ ਜਿਹੜੇ ਆ ਪੁਲਿਸ ਮੁਲਾਜ਼ਮ ਸੀਗੇ, ਉਹ ਆਪਣੇ ਹਾਈ ਕੋਰਟ ਦੇ ਵਿੱਚ ਆਪਣੀ ਤਰੀਕ ਤੇ ਜਾ ਰਹੇ ਸੀ। ਉਹਦੇ ਵਿੱਚ ਜਿਹੜੇ ਚਾਰ ਪੁਲਿਸ ਮੁਲਾਜ਼ਮ ਨੇ, ਉਹ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਭਰਤੀ ਕਰਵਾ ਕੇ ਆਏ ਹਾਂ।
ਜੀ, ਕਿੰਨੇ ਕੁ ਉਹਨਾਂ ਦੀ ਹਾਲਤ ਕਿੰਨੀ ਕੁ ਸੀਰੀਅਸ?
ਹਾਲਤ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਆ, ਪਰ ਫਿਰ ਵੀ ਸੱਟਾਂ ਹੈਗੀਆਂ ਨੇ, ਕੋਈ ਜ਼ਿਆਦਾ ਸੀਰੀਅਸ ਕੇਸ ਵੀ ਨਹੀਂ ਆ।
ਕਿੰਨੀਆਂ ਗੱਡੀਆਂ ਨੂੰ ਇਹਨੇ ਫੇਟ ਮਾਰੀ?
ਇਹਨੇ ਤਕਰੀਬਨ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਨੇ ਨੁਕਸਾਨੀਆਂ ਨੇ ਜੀ, ਜਿਨ੍ਹਾਂ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਗੱਡੀਆਂ ਦਾ।
ਠੀਕ ਹੈ।
ਵੱਡਾ ਕਾਰਨ ਧੁੰਦ ਬਹੁਤ ਜ਼ਿਆਦਾ ਸੰਘਣੀ ਸੀਗੀ। ਦੂਜਾ ਜਿਹੜਾ ਟਰੱਕ ਡਰਾਈਵਰ ਆ, ਉਹ ਓਵਰ ਸਪੀਡ ਸੀ। ਇਹਦੇ ਵਿੱਚ ਚਾਰ ਬੰਦੇ ਜਿਹੜੇ ਆ ਪੁਲਿਸ ਮੁਲਾਜ਼ਮ ਸੀਗੇ, ਉਹ ਆਪਣੇ ਹਾਈ ਕੋਰਟ ਦੇ ਵਿੱਚ ਆਪਣੀ ਤਰੀਕ ਤੇ ਜਾ ਰਹੇ ਸੀ। ਜਿਹੜੇ ਚਾਰ ਪੁਲਿਸ ਮੁਲਾਜ਼ਮ ਨੇ, ਉਹ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਭਰਤੀ ਕਰਵਾ ਕੇ ਆਏ ਹਾਂ।
ਰਾਜਪੁਰਾ ਪਟਿਆਲਾ ਰੋਡ ਤੇ ਸਥਿਤ ਧਰੇੜੀ ਜੱਟਾਂ ਕੋਲ ਟੋਲ ਪਲਾਜ਼ੇ ਤੇ ਧੁੰਦ ਦੇ ਕਾਰਨ ਹੋਇਆ ਵੱਡਾ ਹਾਦਸਾ, ਜਿਸ ਵਿੱਚ ਅੱਧੀ ਦਰਜਨ ਦੇ ਵਾਹਨ ਆਪਸ ਵਿੱਚ ਟਕਰਾਏ ਤੇ ਜਿੱਥੇ ਰਾਹਗੀਰਾਂ ਨੇ ਦੱਸਿਆ ਕਿ ਇੱਕ ਗੱਡੀ ਵਿੱਚ ਚਾਰ ਪੁਲਿਸ ਮੁਲਾਜ਼ਮ ਜੋ ਕਿ ਕੋਰਟ ਵਿੱਚ ਪੇਸ਼ੀ ਤੇ ਜਾ ਰਹੇ ਸੀ, ਉਹ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਮੇਰਾ ਨਾਮ ਨਵਸੰਗੀਤ ਸਿੰਘ ਹੈ ਜੀ।
ਜੀ, ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਹੈ?
ਐਕਸੀਡੈਂਟ ਤਕਰੀਬਨ ਸਵੇਰੇ 8 ਵਜੇ ਦੇ ਦਰਮਿਆਨ ਹੋਇਆ। ਵੱਡਾ ਕਾਰਨ ਧੁੰਦ ਬਹੁਤ ਜ਼ਿਆਦਾ ਸੰਘਣੀ ਸੀਗੀ। ਦੂਜਾ ਜਿਹੜਾ ਟਰੱਕ ਡਰਾਈਵਰ ਆ, ਉਹ ਓਵਰ ਸਪੀਡ ਸੀ।
ਜੀ, ਕਿੰਨੇ ਜ਼ਖਮੀ ਹੋਏ ਨੇ?
ਇਹਦੇ ਵਿੱਚ ਚਾਰ ਬੰਦੇ ਜਿਹੜੇ ਆ ਪੁਲਿਸ ਮੁਲਾਜ਼ਮ ਸੀਗੇ, ਉਹ ਆਪਣੇ ਹਾਈ ਕੋਰਟ ਦੇ ਵਿੱਚ ਆਪਣੀ ਤਰੀਕ ਤੇ ਜਾ ਰਹੇ ਸੀ। ਉਹਦੇ ਵਿੱਚ ਜਿਹੜੇ ਚਾਰ ਪੁਲਿਸ ਮੁਲਾਜ਼ਮ ਨੇ, ਉਹ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਭਰਤੀ ਕਰਵਾ ਕੇ ਆਏ ਹਾਂ।
ਜੀ, ਕਿੰਨੇ ਕੁ ਉਹਨਾਂ ਦੀ ਹਾਲਤ ਕਿੰਨੀ ਕੁ ਸੀਰੀਅਸ?
ਹਾਲਤ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਆ, ਪਰ ਫਿਰ ਵੀ ਸੱਟਾਂ ਹੈਗੀਆਂ ਨੇ, ਕੋਈ ਜ਼ਿਆਦਾ ਸੀਰੀਅਸ ਕੇਸ ਵੀ ਨਹੀਂ ਆ।
ਕਿੰਨੀਆਂ ਗੱਡੀਆਂ ਨੂੰ ਇਹਨੇ ਫੇਟ ਮਾਰੀ?
ਇਹਨੇ ਤਕਰੀਬਨ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਨੇ ਨੁਕਸਾਨੀਆਂ ਨੇ ਜੀ, ਜਿਨ੍ਹਾਂ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਗੱਡੀਆਂ ਦਾ।
ਠੀਕ ਹੈ।